ਇੰਨੇ ਪੈਸੇ ਲਾਏ ਹੀ ਆਪਣੀ।
ਲੈ ਦੇਖਾਂ, 9 ਵਜੇ ਦੀ ਨਿਕਲੀ ਐ, ਆਊਗੀ ਕਿ ਨਾ? ਕੰਮ ਕੁੰਮ ਦਾ ਤਾਂ ਕੋਈ ਫਿਕਰ ਹੀ ਨਹੀਂ, ਜਮਾਂ ਹੀ ਸ਼ਰਮ ਲਾਹ ਰੱਖੀ ਐ। ਹੁਣ ਕਿ ਮੇਕਅਪ ਦਾ ਸਮਾਨ ਲੈਣ ਗਈ ਐ। ਚੱਲ ਆ ਜੂਗੀ ਆਪੇ, ਮੈਥੋਂ ਨਹੀਂ ਹੁੰਦਾ, ਆਪੇ ਕਰ ਲੂਗੀ ਆਪ।
ਕੀ ਹੋ ਗਿਆ ਮੰਮੀ?
ਹੋਣਾ ਕੀ ਸੀ ਭਾਈ, ਹਜੇ ਵੀ ਨਹੀਂ ਮੁੜਨਾ ਸੀ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ?
ਭੀੜ ਸੀਗੀ ਹੁਣ ਉੱਥੇ ਬਾਜ਼ਾਰ 'ਚ।
ਭੀੜ ਕਿੰਨੀ ਕੁ ਸੀ? 9 ਵਜੇ ਦੀ ਗਈ ਐ, ਸਾਰਾ ਉਹੀ ਗੱਲ ਝਾੜੂ ਪੋਚਾ ਉਵੇਂ ਜੁਕਰ ਪਿਆ ਹੈ। ਗੰਦ ਮਣ ਮਣ ਚੜਿਆ ਪਿਆ, ਤੈਨੂੰ ਤਾਂ ਮੇਕਅਪ ਕਰ ਲੈ ਕੇਰਾਂ।
ਦੁਕਾਨ ਤੇ ਹੁਣ ਭੀੜ ਵਾਲੀ ਸੀ, ਹੁਣ ਲੈਂਦਾ ਲਿਆ ਜਾਊਗਾ ਸਮਾਨ।
ਲਿਆ ਜਾਊਗਾ ਲੈਂਦਾ, ਜੇ ਨਾ ਲਿਆਂਦੇ ਫੇਰ ਕੀ ਹੁੰਦਾ ਸੀਗਾ?
ਹੁਣ ਵਿਆਹ ਸ਼ਾਦੀ ਆ ਜਾਂਦਾ ਮੂਹਰੇ, ਹੁਣ ਐ ਵੀ ਚੱਲ ਲੀੜਾ ਜੋੜਾ ਹੋਇਆ ਬੰਦਾ ਪਾ ਕੇ ਵਗ ਜਾਂਦਾ।
ਵਿਆਹ ਸ਼ਾਦੀ ਆ ਜਾਂਦਾ ਫਿਰ ਵਿਆਹ ਸ਼ਾਦੀ।
ਮੰਮੀ, ਦੁਕਾਨ ਤੇ ਹੁਣ ਐਂ ਲਾ ਲੈ ਵੀ ਟਾਈਮ ਲੱਗ ਹੀ ਜਾਂਦਾ ਗਿਆ ਨੂੰ ਬਾਜ਼ਾਰ ਚੋਂ, ਟਾਈਮ ਨਹੀਂ ਲੱਗਦਾ ਗਿਆ ਨੂੰ। ਤੁਰ ਕੇ ਵੀ ਗਈ ਮੈਂ,
ਕਾਹਨੂੰ ਫਿਰ ਤੈਨੂੰ ਤਾਂ ਭੋਰਾ ਡਰ ਭੌ ਨਹੀਂ ਹੈਗਾ। ਇਹ ਕਾਹਨਾ ਨਹੀਂ ਕੁਛ ਕਹਿੰਦਾ, ਜੇ ਉਹ ਕੁਛ ਕਹੇ ਤਾਂ ਫੇਰ ਕਾਹਨੂੰ ਜਾਵੇਂ ਤੂੰ? ਤੂੰ ਤਾਂ ਲਹੂ ਪੀ ਲਿਆ।
ਤੁਰ ਕੇ ਗਈ ਆ ਮੈਂ, ਨਹੀਂ ਲਿਆਈ ਆ ਮੈਂ।
ਲਿਆਈ ਐ ਸਮਾਨ? ਕੀ ਲਿਆਈ ਐ ਸਮਾਨ?
ਆਹ ਦੇਖ ਲੈ, ਜੋੜ ਲਿਆਈ ਆ, ਦੇਖ ਲੈ, ਚੰਗਾ ਨਾ ਬੋਲ।
ਦੇਖ ਲੈ ਜੋੜੇ,
ਆਹ ਦੇਖ।
ਦੇਖ ਲੈ ਸੋਹਣੇ ਐ। 1000 1500 ਨੂੰ ਗੁੱਲ ਕਰਕੇ ਆ ਗਈ ਹੋਵੇਂਗੀ, ਹੋਰ ਕੀ ਹੁਣ ਤੂੰ ਕਰਨਾ ਸੀ।
ਤੁਸੀਂ ਤਾਂ ਹੀ ਕਰੀ ਜਾਂਦੇ ਰਹਿੰਦੇ ਹੋ। ਵਿਆਹ ਸ਼ਾਦੀ ਕਿਹੜਾ ਰੋਜ਼ ਹੀ ਆਉਂਦਾ ਫਿਰ।
ਵਿਆਹ ਸ਼ਾਦੀ ਤਾਂ ਆਈ ਜਾਣਗੇ ਫਿਰ, ਐਂ ਤਾਂ ਨਹੀਂ ਹੁਣ ਪੈਸੇ ਬਰਬਾਦ ਕਰਨੇ।
ਚੱਲ ਚੰਗਾ, ਕੋਈ ਨੀ।
ਹਾਂ। ਝਾੜੂ
ਇੱਕ ਆਹ ਜੋੜੇ ਲਿਆਈ ਆ ਮੈਂ ਤੇ ਨਾਲੇ ਆਹ ਮੇਕਅਪ ਦਾ ਸਮਾਨ ਲਿਆਈ ਆ, ਇੱਕ ਸੂਟ ਲਿਆਈ ਆ।
ਲੈ ਬੂ ਮੈਂ ਮਰ ਜਾ, ਸੂਟ ਥੋੜੇ ਸੀ ਤੇਰੇ ਕੋਲੇ ਹਜੇ ਕੁੜੇ?
ਤੇ ਹੋਰ ਹੁਣ ਆਈ ਨਹੀਂ ਸੀ ਵਿਆਹ ਸ਼ਾਦੀ ਚ ਕੀ ਪਾਉਂਦੀ ਮੈਂ? ਘਰੇ ਵੀ ਘਸੇ ਪਿਸੇ ਜੇ ਪਾਈ ਫਿਰਦੀ ਹੈਗੀ।
ਪਾਈ ਫਿਰ ਆ ਜਿਹੜੇ ਉਹੀ ਗੱਲ ਵੀ ਐਡੇ ਸੋਹਣੇ ਸੋਹਣੇ ਪਏ ਨੇ, ਉਹ ਕੀ ਕਹਿੰਦੇ ਸੀਗੇ?
ਕਿੱਥੇ ਆ ਸੋਹਣੇ ਸੋਹਣੇ ਵਿਆਹ ਵਾਲੇ ਨੇ, ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਦੇ ਨੇ ਉਹ ਤਾਂ। ਉਹ ਵੀ ਇੱਕ ਸਾਂਭ ਸਾਂਭ ਰੱਖੂ ਚੱਲ।
ਹੈਗੇ ਨੂੰ ਉਦੋਂ ਦੇ। ਕਾਹਨੂੰ ਤੂੰ ਤਾਂ ਉਹੀ ਗੱਲ ਵੀ ਜਮਾਂ ਹੱਦ ਲਾਤੀ, ਜਮੇ ਸ਼ਰਮ ਲਾਹ ਰੱਖੀ ਐ। ਪੈਸੇ ਦਾ ਉਹੀ ਗੱਲ, ਪੈਸੇ ਦੀ ਕਿਰਤ ਹੀ ਨਹੀਂ ਤੁਹਾਨੂੰ ਵੀ ਕਿਵੇਂ ਘਰ ਉਹ ਬੰਨ੍ਹਦੇ ਹੁੰਦੇ ਨੇ, ਕਿਵੇਂ ਕਿਰਤਾਂ ਨਾਲ ਕਬੀਲਦਾਰੀ ਚਲਾਉਂਦੇ ਹੁੰਦੇ ਨੇ। ਤੁਹਾਨੂੰ ਤਾਂ ਭੋਰਾ ਚੱਜ ਨਹੀਂ ਹੈਗਾ।
ਚੱਲ ਕੋਈ ਨਾ ਮੰਮੀ, ਨਾ ਬੋਲ।
ਚੰਗਾ ਧਰ ਦੇ, ਜਾ ਕਰ ਲੈ ਕੰਮ, ਪੋਚਾ ਪਾਚਾ ਲਾ ਲੈ, ਝਾੜੂ ਵੀ ਨਹੀਂ ਲਾਇਆ ਹੈਗਾ। ਚੱਲ ਝਾੜੂ ਦਾ ਛੱਡ, ਪੋਚਾ ਲਾ ਲੈ।
ਚਾਹ ਪੀਣੀ ਹੈ? ਚਾਹ ਕਰਾਂ?
ਚਾਹ ਕਰ ਲੈ ਘੁੱਟ, ਚੱਜ ਦੀ ਕਰੀ ਜੇ ਕਰੇਂਗੀ ਤਾਂ।
ਚੰਗਾ, ਚੱਲ ਚੰਗਾ, ਪਿਆ ਸਮਾਨ ਦੇਖ ਲਈ।
ਉਹ ਤਾਂ ਹੁਣ ਚਾਹ ਕਰਨ ਗਈ, ਮੈਂ ਚੱਕ ਕੇ ਲੁਕੋ ਹੀ ਦਿੰਨੀ ਆ। ਜੇ ਕਿਸੇ ਦਾ ਵਿਆਹ ਸ਼ਾਦੀ ਆਇਆ ਤਾਂ ਦੇ ਦੂੰਗੀ ਕੱਢ ਕੇ। ਇਹ ਤਾਂ ਐਂ ਕਰਦੀ ਹੁੰਦੀ ਹੈ, ਇਹ ਤਾਂ ਗਰਸ਼ਰਲੇ ਡਾਉਣ ਨੂੰ ਮੈਂ ਲੁਕੋ ਦਿੰਨੀ ਆ ਮੈਂ ਤਾਂ ਹੈ। ਚੱਲ ਜੇ ਕਿਸੇ ਦਾ ਵਿਆਹ ਸ਼ਾਦੀ ਆਇਆ, ਚੱਲ ਧਰ ਤੇ ਸਾਂਭ ਕੇ, ਜੇ ਕਿਸੇ ਦਾ ਵਿਆਹ ਸ਼ਾਦੀ ਆਇਆ ਤਾਂ ਦੇ ਦੂੰ ਕੱਢ ਕੇ। ਇਹ ਤਾਂ ਐਂ ਕਰਦੀ ਹੁੰਦੀ, ਇਹ ਤਾਂ ਜੱਦ ਮੱਧ ਮਿੰਟ ਚ ਕਰ ਦਿੰਦੀ ਆ ਲੀੜੇ ਜੋੜੇ ਜੀ। ਲੈ ਮੇਕਅਪ ਦਾ ਸਮਾਨ ਖਰੀਦ ਲਈ, ਮੈਡਮ ਮੈਂ ਲੱਗੀ ਹੈਗੀ ਵੀ ਇਹ ਮੇਕਅਪ ਨੂੰ ਹੈ। ਚੱਜ ਦਾ ਕੰਮ ਤਾਂ ਇੱਕ ਨਹੀਂ ਹੁੰਦਾ ਇਹ ਤੋਂ।
ਫੇਰ ਕੀ ਹੋ ਗਿਆ ਹੁਣ? ਤੇ ਨੌਹਾਂ ਧੀਆਂ ਹੁਣ ਪਾਉਂਦੇ ਕੁਛ ਹੁੰਦੇ ਹੀ ਨੇ ਸੂਟ ਸਾਟ। ਪਤਾ ਨਹੀਂ ਇੰਨੀ ਕਾਹਤੋਂ ਐ ਕਰਦੀ ਅੜਫੂ ਤੜਫੂ। ਲੈ ਚਾਹ ਫੜਾ ਦਿਆਂ, ਫੇਰ ਬੋਲੀ ਜਾਊਗੀ।
ਚਾਹ ਦੀ ਘੁੱਟ ਪੀ ਲੈ, ਸਿਰ ਦੁਖਣ ਲੱਗ ਗਿਆ। ਲੈ ਮੰਮੀ, ਚਾਹ ਪੀ ਲੈ।
ਕਰ ਲਈ?
ਹਾਂ।
ਚੱਜ ਦੀ ਕਰਕੇ ਲਿਆਉਂਦੀ।
ਅਤੇ ਮੇਰੇ ਸੂਟ ਤੇ ਉਹ ਮੇਕਅਪ ਦਾ ਸਮਾਨ ਪਿਆ ਸੀ।
ਕੀ ਕਰਨਾ ਸੀ ਤੂੰ?
ਲੈ ਹੁਣ ਲਾਉਣ ਵਾਸਤੇ ਲਿਆਂਦਾ ਸੀ, ਮੇਕਅਪ ਦਾ ਸਮਾਨ ਤਾਂ ਰੱਖ ਦਿੰਦੇ।
ਕੋਈ ਨਹੀਂ, ਜਦੋਂ ਕੋਈ ਵਿਆਹ ਸ਼ਾਦੀ ਆਇਆ ਨਾ ਦੇ ਦੂੰਗੀ ਕੱਢ ਕੇ, ਸਾਂਭ ਤਾਂ ਉਹ ਤਾਂ ਮੈਂ। ਤੂੰ ਜੇ ਕਮਾ ਕੇ ਲਿਆਉਣੇ ਹੁਣ ਫਿਰ ਤਾਂ ਤੈਨੂੰ ਪਤਾ ਲੱਗ ਜੇ, ਤੂੰ ਤਾਂ ਗਰਸ਼ਰਲੇ ਡਾਉਣ ਨੂੰ ਐ। ਹੈ ਪਤਾ ਪੈਸਾ ਕਿੰਨਾ ਔਖਾ ਬਣਦਾ ਹੈ? ਕੋਈ ਨਹੀਂ, ਜਦੋਂ ਕੋਈ ਵਿਆਹ ਸ਼ਾਦੀ ਆਇਆ ਦੇ ਦੂੰਗੀ, ਮੈਂ ਕੀ ਕਰਨਾ ਹੈ?
ਲੈ ਮੰਮੀ, ਐ ਕਰਨ ਲੱਗ ਜਾਂਦੀ ਆ।
ਲੈ ਲਈ ਉਹਦੇ।
ਮੈਂ ਤਾਂ ਊਂ ਨਹੀਂ ਕਦੇ ਲਿਆਂਦੀ ਗੀ ਸੁੱਖ ਨਾਲ, ਨਾਲੇ ਵੀ ਉਹੀ ਸਾਲ ਕੱਢ ਦਿੰਦੀ ਆ ਪੁਰਾਣੇ ਧਰਾਣੇ ਸੂਟਾਂ 'ਚ।
ਆ ਚਾਹ ਕਰਕੇ ਲਈ ਐ?
ਹੋਰ ਕੀ ਹੈ ਮੰਮੀ, ਚਾਹ ਇਹਨਾਂ ਦਾ ਦੁੱਧ ਪਾਇਆ ਹੈਗਾ, ਮਣ ਪੱਕਾ ਦਾ ਦੁੱਧ ਪਾਤਾ, ਹੁਣ ਕੀ ਹੋਇਆ ਚਾਹ ਨੂੰ?
ਨਾ ਇਹਦੇ ਚ ਕੋਈ ਮਿੱਠਾ, ਨਾ ਇਹਦੇ ਚ ਕੋਈ ਪੱਤੀ, ਨਾ ਇਹਦੇ ਚ ਕੋਈ ਕੁਛ, ਬੱਕਲ ਕੱਤੀ ਕਰ ਲਈ, ਮਨ ਪੱਕਾ ਨੂਣ ਹੀ ਨੂਣ ਸਿੱਟੀ ਬੈਠੀ ਐ। ਮੈਂ ਨਹੀਂ ਪੀਂਦੀ, ਲੈ ਜਾ। ਐਂ ਕਰਦੇ ਹੁੰਦੇ ਚਾਹ? ਤੈਨੂੰ ਕੁਛ ਸਿਖਾਇਆ?
ਨਾ ਚਾਹ ਨੂੰ ਕੀ ਹੋਇਆ ਸੀਗਾ? ਮੇਰੀ ਮੰਮੀ ਤਾਂ ਬੋਲੀ ਜਾਂਦੀ ਰਹਿੰਦੀ ਆ ਦੱਸ। ਚੱਲ ਕੋਈ ਨਾ।
ਚਾਹ ਕਰਕੇ ਲਈ, ਨਾ ਵਿੱਚ ਉਹਦੇ ਮਿੱਠਾ, ਨਾ ਵਿੱਚ ਉਹਦੇ ਪੱਤੀ, ਬੱਬਲ ਕੱਤੀ ਕਰਕੇ ਵਿੱਚ ਨੂਣ ਹੀ ਨੂਣ ਸਿੱਟ ਲਈ। ਪਤਾ ਨਹੀਂ ਇਹਨੂੰ ਕੁਛ ਸਿਖਾਇਆ ਕਿ ਨਹੀਂ ਸਿਖਾਇਆ ਇਹਦੇ ਮਾਂ ਪਿਓ ਨੇ। ਮਾਂ ਨੇ ਨਹੀਂ ਕੁਛ ਸਿਖਾਇਆ ਹੋਣਾ, ਜੇ ਮਾਂ ਨੇ ਕੁਛ ਸਿਖਾਇਆ ਹੋਵੇ ਤਾਂ ਇਹਨੂੰ ਆ ਨਾ ਜਾਵੇ। ਮੈਨੂੰ ਤਾਂ ਐਂ ਲੱਗਦਾ ਵੀ ਇਹਦੇ ਪੇਕਿਆਂ ਨੂੰ ਸੱਦਣਾ ਪਊਗਾ, ਇਹਦੇ ਮਾਂ ਪਿਓ ਨੂੰ ਸੱਦ ਕੇ ਨਾ ਇਹਦੇ ਨਾਲ ਗੱਲ ਕਰਨੀ ਪਊਗੀ, ਫਿਰ ਐਂ ਨਹੀਂ ਇਹ ਲੋਟ ਆਉਂਦੀ।
ਤੇ ਮੰਮੀ, ਮੈਂ ਤੁਹਾਨੂੰ ਕੀ ਆਖਿਆ ਹੈਗਾ?
ਤੈਥੋਂ ਮੈਂ ਚਾਹ ਮੰਗੀ ਸੀ ਪਹਿਲਾਂ ਤਾਂ ਤੂੰ ਮੇਕਅਪ ਦਾ ਸਮਾਨ 9 ਵਜੇ ਦੀ ਗਈ, 12 ਵੱਜ ਗਈ, ਹਜੇ ਉਹੀ ਗੱਲ ਪੋਚਾ ਪਾਚਾ ਲਾਉਣ ਵਾਲਾ ਉਵੇਂ ਜੁੱਕਰ ਪਿਆ। ਜੇ ਤੈਨੂੰ ਚਾਹ ਕਿਹਾ ਵੀ ਘੁੱਟ ਕਰਦੇ ਭਾਈ, ਤਾਂ ਉਹੀ ਗੱਲ ਤੂੰ ਪਾਣੀ ਧਾਣੀ ਕਰਕੇ ਚੱਕ ਲਈ, ਨਾ ਉਹਦੇ 'ਚ ਮਿੱਠਾ, ਨਾ ਉਹਦੇ 'ਚ ਪੱਤੀ, ਵਿੱਚੋਂ ਕੱਲਾ ਨੂਨ ਸਿੱਟ ਲਿਆਈ ਮਣ ਪੱਕਾ। ਐਂ ਚਾਹ ਕਰਦੇ ਹੁੰਦੇ ਨੇ?
ਨੂਨ ਕਾਹਤੋਂ ਚਾਹ ਮਿੱਠਾ ਤਾਂ ਬਹੁਤ ਪਾਇਆ ਸੀ।
ਪਾਇਆ ਸੀ ਮਿੱਠਾ ਬਹੁਤ। ਮੈਂ ਤੇਰੇ ਮਾਂ ਪਿਓ ਨੂੰ ਸੱਦੂ।
ਹੁਣ ਕੀ ਆਖਿਆ?
ਆਖਣਾ ਤੂੰ ਕੀ ਸੀ ਮੈਨੂੰ? ਮੇਰੇ ਮੂਹਰੇ ਬਾਹਲਾ ਨਾ ਬੋਲ, ਮੇਰੇ ਨਾਲ ਜ਼ਬਾਨ ਲੜਾਉਣੀ ਐ? ਮੂੰਹ ਤੇ ਮਾਰੂ ਥਾਪੜਾ, ਪੋਚਾ ਲਾ ਲਾ ਜਾ ਕੇ।
ਉਹ ਮੰਮੀ ਦੇਖ ਲੈ ਕਿੰਨਾ ਘਬਰਾਹਟ ਕਰਦੀ ਹੈ।
ਦੇਖਾਂ ਕੀ ਕਰੀ ਜਾਂਦੀ ਐ। ਸਿਮਰਾ, ਪੋਚਾ ਲਾਈ ਜਾਂਦੀ ਐ?
ਬੇਬੇ, ਲਾਈ ਤੇ ਜਾਂਦੀ ਆ, ਸਹੀ ਤਾਂ ਲਾਈ ਜਾਂਦੀ ਆ।
ਹੋ ਦੇਖ ਡੱਬ, ਨਾਲੇ ਤਾਂ ਉੱਥੇ ਲਾ ਦੇ, ਨਾਲੇ ਆ ਦੇਖ ਇੱਧਰ ਤੇਰੇ ਮਗਰ ਕਿੱਡੇ ਕਿੱਡੇ ਡੱਬ ਪਏ ਨੇ। ਤੈਨੂੰ ਪਤਾ ਨੀ ਲੱਗਦਾ? ਸਮਾਰ ਕੇ ਕੋਈ ਕੰਮ ਢੰਗ ਨਾਲ ਕਰ ਵੀ ਲਿਆ ਕਰ।
ਬੇਬੇ, ਲਾਈ ਤਾਂ ਜਾਂਦੀ ਆ।
ਨਾ ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਐ? ਪਤਾ ਨੀ ਲੱਗਦਾ ਤੈਨੂੰ? ਮੂੰਹ ਤੇ ਮਾਰੂ ਥਾਪੜਾ। ਆ ਕੀ ਹੈਗਾ? ਆ ਦੇਖ ਇੱਧਰ।
ਬੇਬੇ, ਲਾਈ ਤਾਂ ਜਾਂਦੀ ਆ, ਕਿਉਂ ਕਰੀ ਜਾਂਦੀ ਆ?
ਮੈਂ ਹੁਣ ਹਾਂ ਬਹਿ ਲੱਛਣ ਜੇ ਨਾ ਕਰ, ਲੱਛਣ ਤੈਨੂੰ ਬਾਹਲੇ ਨਹੀਂ ਆਉਂਦੇ? ਲਾ ਕੇ ਪੋਚਾ ਤੇ ਕੰਮ ਕਰ ਲੈ, ਕੋਈ ਹੋਰ ਵੀ ਕੰਮ। ਚੱਲ ਢੰਗ ਜੇ ਨਾ ਕਰ, ਕੰਮ ਕਰ ਲੈ ਜਰਕ ਜਰਕ ਲਾ ਕੇ ਪੋਚਾ।
ਬਸ ਲੱਗ ਗਿਆ ਪੋਚਾ ਤਾਂ।
ਮੈਂ ਮਸਾਂ ਕੰਮ ਨਿਬੇੜਿਆ, ਮੈਂ ਨਹੀਂ ਪਤਾ ਫੇਰ ਤੁਰ ਪੈਂਦੀ ਪਈ। ਚੱਲ 2 ਮਿੰਟ ਬਹਿ ਹੀ ਜਾਂਦੀ ਆ, ਦਮ ਲੈ ਲੈਂਦੀ ਆ ਇੰਨੇ।
ਨਾ ਹੁਣ ਇੱਥੇ ਬਹਿ ਗਈ ਮਹਾਰਾਣੀ ਬਣ ਕੇ, ਕੰਮ ਕਰ ਲਿਆ ਸਾਰਾ?
ਕਰ ਲਿਆ ਮੰਮੀ ਸਾਰਾ ਕੰਮ।
ਤੇ ਰੋਟੀ ਸਬਜ਼ੀ ਦਾ ਕੋਈ ਟਾਈਮ ਨਹੀਂ ਹੈਗਾ?
ਬਣਾ ਲੈਂਦੇ ਫਿਰ, ਅੱਜ ਤਾਂ 3 ਹੀ ਵੱਜੇ ਨੇ।
ਤੈਨੂੰ ਹੁਣ ਤੋਂ ਉਹੀ ਗੱਲ, ਸਬਜ਼ੀ ਸੁਬਜ਼ੀ ਬਣਾਵੇਂਗੀ, ਰੋਟੀ ਰਾਟੀ ਫੇਰ ਆਟਾ ਊਟਾ ਗੁੰਨੇਗੀ, ਫੇਰ ਹੀ ਟਾਈਮ ਨਾਲ ਰੋਟੀ ਬਣੂਗੀ।
ਬਣਾ ਲੈਂਦੀ ਆ ਕੋਈ ਨਾ, ਸਬਜ਼ੀ ਚੀਰ ਚੱਲ ਸਬਜ਼ੀ ਤਾਂ ਧੋ ਲਈ। ਪਤਾ ਨਹੀਂ ਆਇਆ ਸੱਸਾਂ ਕਿਉਂ ਤੰਗ ਕਰਦੀਆਂ ਨੇ ਨੂੰਹਾਂ ਨੂੰ। ਬਾਹਲਾ ਤੰਗ ਕਰਦੀ ਹੈ, ਮੇਰੇ ਵਾਲੇ ਤਾਂ ਬਾਹਲਾ ਤੰਗ ਕਰਦੀ ਹੈ, ਹੋਰ ਤਾਂ ਕਿਸੇ ਦੀ ਕਰੇ ਨਾ ਕਰੇ। ਇੰਨਾ ਨਹੀਂ ਕਰਨਾ ਚਾਹੀਦਾ ਵੀ ਤੁਹਾਡੇ ਆਪਦੇ ਵੀ ਧੀਆਂ ਹੈਗੀਆਂ ਨੇ। ਐ ਪਤਾ ਨਹੀਂ ਕਿਉਂ ਕਰਦੀ ਆ, ਬਾਹਲਾ ਤੰਗ ਕਰਦੀ ਆ ਮੰਮੀ ਤਾਂ। ਨਹੀਂ ਬਸ ਲੈ ਸਬਜ਼ੀ ਤਾਂ ਚੀਰੀ ਗਈ। ਧਰੀ ਦਵਾਂ ਪਰੇ, ਫੇਰ ਬੋਲੂਗੀ ਆ। ਤਾਂ ਬਣ ਗਈ। ਵੀ ਇੰਨਾ ਨਹੀਂ ਆ ਉਹੀ ਗੱਲ, ਅਸੀਂ ਵੀ ਤਾਂ ਕਿਸੇ ਦੇ ਧੀਆਂ ਹੈਗੀਆਂ, ਇੰਨਾ ਨਹੀਂ ਬੰਦੇ ਨੂੰ ਤੰਗ ਕਰਨਾ ਚਾਹੀਦਾ ਕਿ ਜਿੰਨਾ ਇਹ ਕਰਦੇ ਨੇ। ਉਹ ਬਹੁਤ ਔਖਾ ਇਹ ਗੱਲ, ਜੇ ਇਹੋ ਜਿਹੀ ਜ਼ਿੰਦਗੀ ਨਾਲ ਤਾਂ ਨਾ ਬੰਦਾ ਮਰ ਹੀ ਜਾਵੇ ਪਰੇ। ਕੋਚਰ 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 ਕੋਚਰ। ਜੇ ਮੈਂ ਕੱਪੜੇ ਲਿਆਈ ਉਹ ਚੱਕ ਕੇ ਅੰਦਰ ਸਾਂਭ ਲਏ, ਜੇ ਮੈਂ ਜੋ ਕੋਈ ਹੋਰ ਕੰਮ ਕਰਦੀ ਹਾਂ, ਉਹ ਐਂ ਕਰਦਾ ਗਾ। ਜੇ ਪੋਚਾ ਲਾਉਣ ਲੱਗੀ ਉੱਥੇ ਵੀ ਬਸ ਐਂ ਕਰਨ ਲੱਗੀ, ਐਂ ਕਰਦੇ ਆ। ਐਂ ਥੋੜੀ ਹੁੰਦਾ ਵੀ ਆਪਦਾ ਘਰ ਬਾਰ ਛੱਡ ਕੇ ਆਈ ਹੈਗੀ। ਇੰਨਾ ਨਹੀਂ ਤੰਗ ਕਰਨਾ ਚਾਹੀਦਾ ਬੰਦੇ ਨੂੰ। ਚੱਲ ਨੂੰਹਾਂ ਦੇ ਕਰਮਾਂ 'ਚ ਤਾਂ ਆਹੀ ਹੁੰਦਾ, ਸੱਸਾਂ ਦੇ ਛਿੱਤਰ ਖਾਣੇ, ਹੋਰ ਕੀ ਹੈਗਾ। ਤਾਂ ਫਿਰ ਮਾਂ ਪਿਓ ਦੀ ਕਮੀ ਕਾਹਨੂੰ ਮਹਿਸੂਸ ਹੋਵੇ। ਜੇ ਮੇਰੀ ਸੱਸ ਨਾ ਜੀ, ਰੱਬ ਕਿਸੇ ਨੂੰ ਕਿਸੇ ਦੀ ਸੱਸ ਨਾ ਦੇਵੇ।